ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ।
ਵੀ ਜਿਹੜੇ ਅਸੀਂ ਪੁਰਾਣੇ ਤੇ ਗਏ, ਉਹ ਸਾਡਾ ਤਾਂ ਉਹ ਹੀ ਉੱਜੜ ਗਿਆ।
ਕਾੜਾ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਉਹ ਨਹੀਂ ਹੈਗਾ। ਪਰ ਮੈਂ ਆਪਦਾ ਸਾਰਾ ਕੁਛ ਛੱਡ ਕੇ ਆਪਦਿਆਂ ਨੂੰ ਮੈਂ ਇਹਨਾਂ ਨਾਲ ਜੁੜਿਆ ਰਿਹਾ ਬਸ ਜੀ। ਫਿਰ ਸਾਡਾ ਜਹਾਨ ਹੀ ਉੱਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਹੋ ਇਹ ਲੱਗਦਾ ਜਿਵੇਂ ਅਸੀਂ ਸੁੰਨੇ ਹੋ ਗਏ ਹੋ।
ਪਿਛਲੇ ਦਿਨੀਂ ਪੰਜਾਬ ਦੀ ਰਾਜਨੀਤੀ ਦੇ ਦਿੱਗਜ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਦੇਹਾਂਤ ਤੋਂ ਬਾਅਦ ਜਿੱਥੇ ਪਰਿਵਾਰ ਨੂੰ ਵੱਡਾ ਸਦਮਾ ਲੱਗਿਆ, ਤਾਂ ਉੱਥੇ ਹੀ ਪੰਜਾਬ ਸਮੇਤ ਪੂਰੇ ਦੇਸ਼ ਦੀ ਰਾਜਨੀਤੀ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਹਰ ਕਿਸੇ ਵੱਲੋਂ ਉਹਨਾਂ ਦੇ ਦੇਹਾਂਤ ਤੇ ਡੂੰਘਾ ਦੁੱਖ ਜ਼ਾਹਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਦਾ ਜੱਦੀ ਪਿੰਡ ਉੱਭਾਵਾਲ ਵੀ ਭਾਰੀ ਸੋਗ ਦੀ ਲਹਿਰ 'ਚ ਡੁੱਬਿਆ ਦਿਖਾਈ ਦੇ ਰਿਹਾ ਹੈ। ਪੂਰੇ ਪਿੰਡ 'ਚ ਮਾਤਮ ਵਰਗਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਇਹ ਜ਼ਮੀਨ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦੀ ਜੱਦੀ ਜ਼ਮੀਨ ਦੱਸੀ ਜਾ ਰਹੀ ਹੈ ਤੇ ਇਸੇ ਜਗ੍ਹਾ ਤੇ ਹੀ ਉਹਨਾਂ ਦਾ ਭਲਕੇ ਨਮ ਅੱਖਾਂ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ, ਜਿਸ ਕਰਕੇ ਇੱਥੇ ਵੱਡੇ ਪੱਧਰ ਤੇ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਦੇ ਸੰਸਕਾਰ ਮੌਕੇ ਵੱਡਾ ਇਕੱਠ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਮੌਕੇ ਉੱਭਾਵਾਲ ਪਿੰਡ ਦੇ ਲੋਕਾਂ ਵੱਲੋਂ ਲੰਮੇ ਅਰਸੇ ਤੋਂ ਉਹਨਾਂ ਦੇ ਨਾਲ ਜੁੜੇ ਸਾਥੀਆਂ ਵੱਲੋਂ ਢੀਂਡਸਾ ਨਾਲ ਜੁੜੀਆਂ ਯਾਦਾਂ ਨੂੰ ਸਾਂਝਾ ਕੀਤਾ ਗਿਆ ਹੈ। ਢੀਂਡਸਾ ਦੇ ਇੱਕ ਪੁਰਾਣੇ ਸਾਥੀ ਵੱਲੋਂ ਭਾਵੁਕ ਹੁੰਦੇ ਹੋਏ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ।
ਵੀ ਜਿਹੜੇ ਅਸੀਂ ਪੁਰਾਣੇ ਤੇ ਗਏ, ਉਹ ਸਾਡਾ ਤਾਂ ਉਹ ਹੀ ਉੱਜੜ ਗਿਆ।
ਕਾੜਾ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਉਹ ਨਹੀਂ ਹੈਗਾ, ਕਿਉਂਕਿ ਮੈਂ ਉਹਨਾਂ ਦਾ 1962 ਤੋਂ ਉਹਨਾਂ ਨਾਲ ਲੱਗਿਆ ਸੀਗਾ। ਉਹ ਉਦੋਂ ਮਤਲਬ ਕਾਲਜ ਛੱਡ ਕੇ ਗਏ ਤੇ ਜੀ ਇਹਨਾਂ ਦਾ ਵਿਆਹ ਹੋਇਆ, ਸਾਨੂੰ ਦਾਖਲਾ ਨਾ ਮਿਲਿਆ, ਲੇਟ ਹੋ ਗਏ ਤਿੰਨ ਚਾਰ ਜਾਣੇ ਅਸੀਂ। ਮੈਂ ਇਹਨਾਂ ਨੂੰ ਪਹਿਲੀ ਵਾਰ ਲੈਣ ਗਿਆ ਸੀਗਾ ਇਹ ਇੱਥੇ ਆਪਣੇ ਮੰਗਵਾਲ, ਉੱਥੇ ਜਾ ਕੇ ਮਿਲਿਆ ਮੈਂ। ਮੈਨੂੰ ਕਹਿੰਦੇ ਵੀ ਚੱਲ ਉੱਥੇ ਤੂੰ, ਮੈਂ ਆਉਣਾ। ਆਨੰਦ ਕਿਸ਼ੋਰ ਪ੍ਰਿੰਸੀਪਲ ਸੀ ਇੱਥੇ, ਉਹਨੇ ਕਹਿ ਕੇ ਸਾਨੂੰ ਦਾਖਲਾ ਦਵਾਤਾ। ਉਸ ਤੋਂ ਬਾਅਦ ਮੈਂ ਇਹਨਾਂ ਦੀ ਪੱਤੀ ਦਾ ਬਣਿਆ ਹੈਗਾ, ਇਹਨਾਂ ਦੀ ਰੂੜਾ ਪੱਤੀ ਹੈ, ਮੇਰੀ ਰਾਜਾ ਪੱਤੀ ਹੈ। ਪਰ ਮੈਂ ਆਪਦਾ ਸਾਰਾ ਕੁਛ ਛੱਡ ਕੇ ਆਪਦਿਆਂ ਨੂੰ ਮੈਂ ਇਹਨਾਂ ਨਾਲ ਜੁੜਿਆ ਰਿਹਾ ਬਸ। ਅੱਜ ਤੱਕ ਕਦੇ ਕੋਈ ਕਿਸੇ ਕਿਸਮ ਦਾ ਉਹ ਨਹੀਂ, ਮੈਨੂੰ ਇਹਨਾਂ ਨੇ ਭਰਤੀ ਵੀ ਕਰਵਾਇਆ ਅਤੇ ਹੋਰ ਵੀ ਹੋ ਗਿਆ। 33 ਸਾਲ ਮੈਂ ਸਰਵਿਸ ਕਰ ਲਈ, ਤੇ ਸਰਵਿਸ ਦੇ ਦੌਰਾਨ ਮੈਂ ਇਹਨਾਂ ਨਾਲ ਜੁੜ ਰਿਹਾ। ਹਰ ਇਲੈਕਸ਼ਨ ਦੇ ਵਿੱਚ ਹਰ ਇੱਕ ਥਾਂ 'ਤੇ ਮੈਂ ਇਹਨਾਂ ਨਾਲ ਖੜ੍ਹਾ।
ਉਸ ਤੋਂ ਬਾਅਦ ਉਹ ਹੋਈ। ਇਸ ਤਰ੍ਹਾਂ ਦੇਖਣਾ ਕੀ ਹੈ ਜੀ, ਫਿਰ ਸਾਡਾ ਜਹਾਨ ਹੀ ਉਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਉਹ ਤੇ ਦੇਖਣਾ ਤਾਂ ਇਹ ਹੈਗਾ ਜੀ, ਹੁਣ ਸਾਡੇ ਕੋਲ ਕੁਝ ਨਹੀਂ ਰਿਹਾ। ਇਹ ਲੱਗਦਾ ਜਿਵੇਂ ਅਸੀਂ ਸੁੰਨੇ ਹੋ ਗਏ ਹੋ। ਹਾਂ, ਬਸ ਅਸੀਂ ਵਾਹਿਗੁਰੂ ਨੂੰ ਜੋ ਭਾਣਾ ਉਹ ਕੀਤਾ ਉਹ ਮਨਜ਼ੂਰ ਹੈਗਾ। ਇਹ ਜਾਣਾ ਸਾਰਾ ਨਹੀਂ ਹੈ, ਇਹ ਤੁਰ ਕੇ ਵੀ ਚਲੋ ਭੋਗ ਦੇ ਆਪਣੀ ਉਮਰ ਭੋਗ ਕੇ ਵਧੀਆ। ਅਕਸਰ ਇਹਨਾਂ ਦਾ ਬਹੁਤ ਹੀ ਵਧੀਆ ਰਿਹਾ। ਮੇਰੇ ਨਾਲ ਤਾਂ ਇਹਨਾਂ ਦਾ ਪਰਿਵਾਰਕ ਰਿਸ਼ਤਾ ਸੀਗਾ। ਇਹ ਇਹਨਾਂ ਦੀ ਆਪਦੀ ਜ਼ਮੀਨ ਹੈ ਜੀ ਇੱਥੇ, ਇਹਨਾਂ ਦੀ 28 ਕਿੱਲੇ ਜ਼ਮੀਨ ਸੀ ਇੱਥੇ। ਕੁਛ ਇਹਨਾਂ ਨੇ ਤਬਾਦਲੇ ਚ ਉਹ ਕਰਕੇ ਇਹਨਾਂ ਦੀ ਜ਼ਮੀਨ ਉੱਧਰ ਚਲੀ ਗਈ ਤੇ ਆ ਇਹਨਾਂ ਦੀ ਭਰਾ ਦਾ ਹਿੱਸਾ ਹੈਗਾ ਤੇ ਇਹਦੇ ਚ।
ਪਿੰਡ ਉੱਭਾਵਾਲ ਦੇ ਰਹਿਣ ਵਾਲੇ ਚਮਕੌਰ ਸਿੰਘ ਵੱਲੋਂ ਵੀ ਸੁਖਦੇਵ ਸਿੰਘ ਢੀਂਡਸਾ ਬਾਰੇ ਕਈ ਅਹਿਮ ਗੱਲਾਂ ਕੀਤੀਆਂ ਗਈਆਂ ਨੇ।
ਉਹਦਾ ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ, ਤੇ ਬਹੁਤ ਵਧੀਆ ਉਹਨਾਂ ਨੇ ਰਾਜਨੀਤੀ ਕਰੀ ਹੈ। ਪਿੰਡ ਦੀ ਸਰਪੰਚ ਤੋਂ ਲੈ ਕੇ ਮੰਤਰੀ, ਕੇਂਦਰੀ ਮੰਤਰੀ ਤੱਕ ਪਹੁੰਚ ਗਏ। ਤੇ ਢੀਂਡਸਾ ਸਾਹਿਬ ਦਾ ਇਹੀ ਦਰਵਾਜ਼ਾ, ਇੱਥੇ ਹੀ ਪਲੇ ਹੋਏ ਨੇ, ਬੜੇ ਹੋਏ ਨੇ, ਹਨਾ, ਇੱਥੇ ਹੀ ਸਾਰਾ ਕੁਝ ਇੱਥੋਂ ਇਹਨਾਂ ਨੇ ਸਿੱਖਿਆ, ਸਰਪੰਚੀ ਤੋਂ ਲੈ ਕੇ ਐਮਪੀ ਤੱਕ ਪਹੁੰਚ ਗਏ ਸਮਝ ਲਓ ਜੀ। ਉਹਨਾਂ ਦੀ ਵੋਟ ਸਾਰੇ ਪਰਿਵਾਰ ਦੀ ਇੱਥੇ ਹੀ ਹੈ ਜੀ ਹਾਲੇ ਤੱਕ ਵੀ। ਨਹੀਂ ਆਮ ਐਮਐਲਏ ਕੋਈ ਬਣ ਜਾਂਦਾ, ਸੰਗਰੂਰ ਲੈ ਜਾਂਦੇ ਨੇ ਵੋਟਾਂ ਆਪਦੀਆਂ, ਉਹਨਾਂ ਦੀ ਵੋਟ ਇੱਥੇ ਹੀ ਬਣੀ ਹੋਈ ਹੈਗੀ। ਵੋਟ ਆਪਦੀ ਇੱਥੇ ਹੀ ਪਾ ਕੇ ਜਾਂਦੇ ਨੇਗੇ ਸਾਰੇ ਇਲੈਕਸ਼ਨ ਇੱਥੇ। ਨਹੀਂ ਆਮ ਕੋਈ ਮਾੜਾ ਜਿਹਾ ਐਮਐਲਏ ਬਣ ਜਾਂਦਾ, ਸ਼ਹਿਰ ਜਾ ਕੇ ਪਾ ਜਾਂਦਾ, ਉੱਥੇ ਆਪਦੇ ਵੋਟਾਂ ਲੈ ਜਾਂਦੇ ਨੇ। ਇਹ ਆਪਦੇ ਪਿੰਡ ਨਾਲ ਜੁੜੇ ਹੋਏ ਨੇ ਹੁਣ ਤੱਕ ਵੀ ਜੀ। ਉਹਨਾਂ ਦਾ ਸੰਸਕਾਰ ਜੀ, ਉਹਨਾਂ ਦਾ ਜਿਹੜਾ ਜੱਦੀ ਵਾਹਣ ਹੈ ਜੀ ਆਪਦਾ ਆਪਦਾ ਹੁਣ ਵੀ ਜੱਦੀ ਵਾਹਣ ਹੈ ਜੀ, ਉਹਦੇ ਜੱਦੀ ਵਾਹਣ ਦੇ ਵਿੱਚ ਉੱਥੇ ਕਰਨਗੇ ਜੀ, ਸਾਰੇ 3 ਵਜੇ ਕਰਨਗੇ ਜੀ ਕੱਲ੍ਹ ਨੂੰ।
ਜਾਣਕਾਰੀ ਮੁਤਾਬਕ ਭਲਕੇ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਭਲਕੇ ਚੰਡੀਗੜ੍ਹ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ ਲਿਆਂਦਾ ਜਾਵੇਗਾ। ਉਹਨਾਂ ਦੀ ਜੱਦੀ ਜ਼ਮੀਨ 'ਚ ਹੀ ਸੰਸਕਾਰ ਦੀਆਂ ਰਸਮਾਂ ਪੂਰੀਆਂ ਕੀਤੀਆਂ ਜਾਣਗੀਆਂ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।